ਪਾਣੀ 'ਚ ਚੱਲ ਰਹੇ ਨੇ ਭਾਈ ਕਹਾੜੀਆਂ, ਜਿਹੜੇ ਡਾਣੇ ਵੱਡੇ ਨੇ ਉਹ ਤੋੜੇ ਜਾ ਰਹੇ ਨੇ। ਉਹ ਵਾਹ, ਉਹ ਬਾਪੂ ਫੁੱਲ ਜ਼ੋਰ ਲੱਗਿਆ ਹੋਇਆ ਭਈ ਆ ਬਾਪੂ ਦਾ।
ਉਹ ਲੈ ਬਾਈ ਰੱਸਾ ਲੈ ਜਾ।
ਆ ਜਾ ਆ ਜਾ ਬਾਪੂ ਆ ਜਾ।
ਉਹ ਰੱਸਾ ਖਿੱਚ ਲੈ ਤੇਰਾ।
ਬਾਈ ਹੋਰਾਂ ਦਾ ਫੁੱਲ ਜ਼ੋਰ ਲੱਗਿਆ ਹੋਇਆ, ਜਿਨ੍ਹਾਂ ਦੇ ਬਾਈ ਹੋਰਾਂ ਦੇ ਖੇਤ ਨੇ। ਪਾਣੀ ਰੁਕ ਨਹੀਂ ਰਿਹਾ, ਕੁਛ ਕੁ ਉੱਪਰੋਂ ਮੀਂਹ ਪਈ ਜਾਂਦਾ, ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ ਪਾਣੀ।
ਮੀਂਹ ਵੀ ਆ ਰਿਹਾ ਹੈ।
ਪਾੜ ਦਾ ਖਾਸਾ।
ਭਾਰਤ ਭਾਗ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠ ਦਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ, ਗਿਆ ਤਬ ਸ਼ੁਭ ਨਾਮੇ ਜਾਗੇ, ਗਿਆ ਤਬ ਸ਼ੁਭ ਆਸ਼ੀਸ਼ ਆਗੇ।
ਗਿਆ ਤਬ ਸ਼ੁਭ ਆਸ਼ੀਸ਼ ਆਗੇ।
और अभी तो रुको, क्लाइमैक्स अभी बाकी।
ਇਹਨੇ ਮੈਨੂੰ ਐ ਕਿਹਾ ਸੀ, ਕਹਿੰਦਾ ਮੈਂ ਬਿੱਲ ਤੋਂ ਬਾਅਦ ਜਿੰਮ ਚੱਲਿਆ ਕਰੂੰਗਾ।
ਜਾਏਗਾ ਹੈ? ਮੈਂ ਕਿਹੜਾ ਗਰਾਊਂਡ ਚੱਲਦਾ, ਗਰਾਊਂਡ ਵਰਗੀ ਰੀਸ ਨਹੀਂ ਬਾਬੇ।
ਗਰਾਊਂਡ ਦਾ ਕੀ ਮਤਲਬ ਯਾਰ?
ਨਾਲੇ ਜੇ ਭਰਤੀ ਆ ਗਈ 1 ਮਿੰਟ 'ਚ ਕੱਢ ਦਾਂਗੇ ਰੇਸ, 1 ਮਿੰਟ 'ਚ।
ਜਿੰਮ ਠੀਕ। ਮੇਰੀ ਗੱਲ ਸੁਣ, ਕੁਛ ਨਹੀਂ ਕਰਨ ਦੀ ਲੋੜ ਯਾਰ।
ਹੋ ਜਾਏਂਗੇ।
ਦਾਦਾ ਇਹਨੇ ਮੈਨੂੰ ਐ ਕਿਹਾ ਸੀ, ਕਹਿੰਦਾ ਬਈ, ਕਹਿੰਦਾ ਆਪਾਂ ਮੇਲੇ ਤੋਂ ਬਾਅਦ ਜਿੰਮ ਚੱਲਿਆ ਕਰਾਂਗੇ। ਮੈਂ ਵੀ ਨਹੀਂ ਗਿਆ ਹੈਗਾ।
ਉਹ ਕਹਿੰਦਾ ਫੋਨ ਵਾਲੇ ਨੀ ਇਹਨੂੰ ਲੈ ਕੁਛ ਕਰਨ ਦਿੰਦੇ, ਸਾਰੀ ਦਿਹਾੜੀ ਨੂੰ ਫੋਨ ਆਈ ਜਾਣਗੇ।
ਕਰਦਾ ਤਾਂ।
ਕੜਾਹ ਬਣਾਊ ਹੁਣ ਬਸ, ਐ ਤਾਂ ਅੱਧਾ ਘੰਟਾ ਲੱਗਿਆ ਰਹੇ, ਪਤਾ ਨਹੀਂ ਕਿਹਦਾ ਫੋਨ ਆਉਂਦਾ ਇਹਨੂੰ।
ਤੂੰ ਕਿਹਦਾ ਫੋਨ ਆ?
ਕੰਮ ਦੀ ਗੱਲ ਨਹੀਂ ਹੁੰਦੀ ਨਾਲੇ ਇਹਦੇ ਲਈ ਕੋਈ।
ਪਰ ਇੰਨਾ ਕੜਾਹ ਕਦੋਂ ਕਰਦਾ ਹੈ ਬੰਦਾ ਹੈ?
ਲੈ, ਪਤਾ ਨਹੀਂ ਕਿਹਦੇ ਨਾਲ ਲੱਗਿਆ।
ਸੀਰੀਅਸ ਹੋ ਰਿਹਾ ਹੈ।
ਉਹ ਨਹਿਰ ਟੁੱਟ ਗਈ ਭੈਣ ਦੇ ਯਾਰ, ਉਹ ਆ ਚੱਠਿਆਂ ਤੋਂ।
ਲੈ ਫੁੱਦੂ ਦਾ ਬਣਾ ਦੇ, ਝੂਠ ਤਾਂ ਬੋਲ ਦੇ।
ਆਹ ਮੈਨੂੰ ਫੋਨ ਆਇਆ, ਕਹਿੰਦੇ ਗੁਲਜ਼ਾਰੇ ਨੇ ਉਹ ਲਾਏ ਪਾ ਰੱਖਿਆ।
ਕਿੱਥੇ?
ਚੱਠੀ।
ਚੱਠਾਂ ਵਾਲੀ ਨਹਿਰ ਟੁੱਟ ਗਈ ਹੈ?
ਉਹੀ ਫੁੱਦੂ ਬਣਾਈ ਜਾਂਦਾ।
ਜਿੱਥੇ ਆਪਾਂ ਖੜੇ ਨਹੀਂ ਸੀ ਪੁਲ ਤੇ।
ਮਜ਼ਾਕ ਨਹੀਂ, ਸੱਚੀ ਦੱਸਾਂ।
ਭੈਣ ਦਾ ਸੱਚੀ।
ਫਿਰ ਬਾਹਰੇ ਤਾਂ ਮੀਂਹ ਪੈਣ ਲੱਗ ਰਿਹਾ, ਹੁਣ ਆਪਾਂ ਕਿਵੇਂ ਜਾਵਾਂਗੇ?
ਆਹ ਦੇਖ, ਆਪਾਂ ਗੁਲਜ਼ਾਰੇ ਦਾ ਦੇਖ ਲੈਂਦੇ ਆ।
ਚੱਲੀਏ ਮੋਟਰਸਾਈਕਲ ਤੇ ਫਿਰ।
ਮੋਟਰ ਮੋਟਰ ਤੇ ਨਹੀਂ ਆਇਆ ਜਾਂਦਾ ਹੈਗਾ, ਬੂਟੇ ਨੂੰ ਫੋਨ ਕਰ।
ਐਂ ਕਰ, ਬੂਟੇ ਨੂੰ ਲਾਓ, ਬੂਟਾ ਵਿਹਲਾ ਹੀ ਆ, ਬੂਟੇ ਨੂੰ ਫੋਨ ਲਾ।
ਗੱਡੀ ਲੈ ਕੇ ਆਇਆ।
ਕਿਆ ਗੱਡੀ ਲੈ ਕੇ ਆਇਆ, ਮਿੰਟ ਮਾਰ ਕੇ ਚੱਲਦੇ ਆ।
ਲੋੜ ਕਿਹੜੀ ਚੀਜ਼ ਦੀ ਉੱਥੇ, ਪਹਿਲਾਂ ਮੈਨੂੰ ਐਂ ਦੱਸ।
ਲੋੜ ਤਾਂ ਉੱਥੇ ਕਾਹਦੀ ਹੈ?
ਲੋੜ ਤਾਂ ਕਾਹਦੀ ਆ, ਬੰਦਿਆਂ ਦੀ ਲੋੜ ਆ। ਚਲੋ ਮੁੰਡਿਓ, ਤੁਰੋ ਓਏ। ਮੇਰੀ ਗੱਲ ਸੁਣ ਲੈ, ਜੇ ਨਾ ਟੁੱਟੀ ਹੋਈ ਜੂਤੇ ਤੇਰੇ ਪੈਣਗੇ ਉੱਥੇ।
ਇਹਦੇ ਚੱਪਲ ਬਹੁਤ ਵੱਡੀ ਹੈ, ਇਹਦੇ ਸਿਰੇ ਸਿਰ ਕੁੱਟੂ।
ਹਾਂ। ਮੈਨੂੰ ਤਾਂ ਨਹੀਂ ਲੱਗਦਾ ਆ ਗਿਆ ਓਏ, ਆ ਗਿਆ। ਓ ਵਾਹ ਜੀ ਵਾਹ, ਕੀ ਬਾਤ ਆ।
ਬੈਠੋ ਕਰਾ।
ਗੱਡੀ ਘਮਾਉਣੀ ਤਾਂ ਹੁਣ ਸਰ, ਪਹਿਲਾਂ ਤਾਂ ਉਰੇ ਸਲਿੱਪ ਕਢਾਉਣੀ ਦੀ ਗੱਡੀ ਦੇ।
ਓਏ ਚੱਲ ਚੱਲ ਬੈਠ ਕਰ ਲੈ ਬਾਬੂ।
ਅੱਛਾ ਹਾਂ ਹਾਂ,
ਮੇਰੀ ਗੱਲ ਸੁਣਾ, ਨਹਿਰ 'ਚ ਪੈ ਗਿਆ ਕਹਿੰਦੇ ਪਾੜਾ। ਲਾਡੀ ਨੂੰ ਫੋਨ ਆਇਆ, ਗੱਪਾ ਕਿ ਸੱਚ ਆ, ਉਹ ਜਾ ਕੇ ਦੇਖਦੇ ਆ, ਖਿੱਚਦੇ ਕਰਾਂ ਚੱਠਿਆਂ ਨੂੰ।
ਮੁੱਕ ਮਾਰ, ਬਹਿ ਜਾਓ
ਉਹਦੇ ਵਾਲਾ ਤਾਂ ਗੱਪੇ ਹੋਊਗਾ। ਹਾਂ ਓਏ
ਹੈ ਮੀਂਹ ਕਰ।
ਬਹਿ ਜਾਓ ਯਾਰ। ਉਹ ਬਹਿ ਜਾਗਾ ਹੁਣ, ਨਲੀ ਵਾਲਾ ਤਾਂ ਫੋਨ ਆ ਰਿਹਾ ਹੁੰਦਾ,
ਓਏ ਆ ਜਾਗਾ ਓਏ, ਉਹਨਾਂ ਨਾਲੇ ਕਰੀ ਜਾਂਦਾ ਗੱਲ, ਕਹਿੰਦਾ ਕੀ ਲੈ ਕੇ ਚੱਲੀ ਉੱਥੇ, ਕਹਿੰਦਾ ਲੈ
ਕੜਾਹ ਵਾਲਾ ਕਰਦਾ।
ਨਾ
ਵੀ ਬਾਲਟੀ ਨਾਲ ਪਾੜ ਬੰਦ ਹੁੰਦੇ ਹੁੰਦੇ ਨੇ।
ਓਏ ਕਹਿੰਦਾ ਬੋਤਲ ਲੈ ਚਲੀਏ, ਕਹਿੰਦਾ ਬੋਤਲ ਲੈ ਚਲੀਏ।
ਮੀਂਹ ਵਾਲਾ ਦੀ ਤਾਂ ਕਰਕੇ ਤੈਨੂੰ ਬੁਲਾ ਲਿਆ ਬੂਟੇ।
ਓਏ ਓਏ ਲਾਡੀ ਕਹਿੰਦਾ ਬੋਤਲ ਲੈ ਚਲੀਏ ਬਲੈਂਡਰ ਬ੍ਰੈਡ ਦੀ।
ਸਿਰਾ ਓਏ, ਕੱਲ ਤਾਂ ਮੇਲੇ ਤੇ ਸੇਵਾ ਕਰਕੇ ਹਟਿਆ, ਇਹ ਗੱਲਾਂ ਕਰ ਰਹੇ ਹੋ ਓਏ।
ਕਹਿੰਦਾ ਬਲੈਂਡਰ ਬ੍ਰੈਡ ਦੀ ਬੋਤਲ
ਓਏ ਬਾਉਂਸਰ, ਓਏ ਜਾਜਣ ਦਾ ਬਾਉਂਸਰ ਹੀ ਲੱਗਦਾ ਉਹ ਮੂਰੇ ਪੈ ਗਿਆ ਨਾ, ਸੈਂਡੋ ਪਾਈ ਫਿਰਦਾ।
ਸਾਡੂ ਕਹਿੰਦੇ ਇੱਧਰ ਦੀ ਬਾਰੋ ਬਾਰ ਇੱਧਰ ਮੋੜਦਾ। ਲੈ ਬਈ ਚੱਠਿਆਂ ਨੂੰ ਮੋੜਦੀ ਉਹ ਮੁੰਡੇ ਕਹਿੰਦੇ ਗੱਡੀ। ਲੈ ਬੂਟੇ ਕਰਾ ਖਿੱਚ ਕੇ ਚੱਲ ਬਾਬੇ।
ਲੈ ਖਿੱਚ ਦੋ ਪਾੜ, ਆਪਾਂ ਹੀ ਕਰਨਾ ਬੰਦ ਜਿਹੜਾ ਪਿਆ ਨਹਿਰ 'ਚ।
ਉਹ ਉੱਥੇ ਹਾਂ, ਉੱਥੇ ਆਪਾਂ ਤਾਂ ਬਈ ਲਿਸਟ 'ਚ ਨਾਂ ਲਿਖਾਉਣਾ ਵੀ ਸ਼ਾਇਰੀ ਤੋਂ ਵੀ ਆਏ ਸੀ ਬੰਦੇ।
ਹਾਂ, ਆਏ ਨਹੀਂ ਪਤਾ ਉਹਨਾਂ ਦੀ ਜਿਹੜੀ ਪਿੰਡ ਦੀ ਮੰਡੀਰ ਆ ਉੱਥੇ ਹੀ ਬੈਠੀ ਹੋਵੇ, ਪਰ ਆਪਾਂ ਪਹੁੰਚਾਂਗੇ।
ਹਾਂ ਠੀਕ ਆ।
ਫੁੱਦੂ ਬੰਦੇ ਨੇ ਇਹ ਸਿਰੇ ਦੇ।
ਓਏ ਆ ਜਾ, ਡਾਕਟਰ ਕਹਿੰਦੇ ਤਾਂ 15 ਮਿੰਟ ਹੋ ਗਏ।
ਓਏ ਆ ਤਾਂ ਗਿਆ ਓਏ, ਕਾਲੀ ਟੀ-ਸ਼ਰਟ ਆ ਭਗਤਾ ਗਿਆ, ਹੁਣ ਆ ਜਾਣੀ, ਅਸੀਂ ਜਾਂਦੇ ਆ।
ਲੈ ਇਹਦਾ ਗੂਣ ਹੈ ਜਮੀ ਖਤਮ ਨੇ ਭਾਈ।
ਆਹ ਦੇਖ ਲਓ ਬਈ, ਨੌਜਵਾਨੀ ਖਤਮ ਆ ਇਹ, ਆਹ ਦੇਖ ਲਓ ਚੱਠੇ ਪਿੰਡ 'ਚ ਨਹਿਰ 'ਚ ਪਾੜ ਪਿਆ ਹੋਇਆ ਤੇ ਆਹ ਘਰੇ ਸੁੱਤੇ ਪੈਣ ਵਾਲੇ ਤੱਕ ਆ ਬੰਦੇ ਕੀ ਕਰਨਗੇ ਇਹ ਕਮਾਈਆਂ।
ਉਹ ਕੋਈ ਕਿਸੇ ਦਾ ਨਹੀਂ ਹੈਗਾ ਉਰੇ। ਕਹਿੰਦਾ ਤੁਸੀਂ ਬਾਇਓ ਦੇਖਿਆ ਉਹ ਲੈ ਦੇਖਣਾ ਕੀ ਆ ਉੱਥੇ, ਦੇਖਣ ਨੂੰ ਭੈਣ ਤੇਰਾ ਸਰਕਸ ਲੱਗੀ ਹੋਈ ਆ ਉੱਥੇ ਓਏ।
ਨੌਜਵਾਨੀ ਖਤਮ ਆ ਭਾਈ, ਜਮਾ ਖਤਮ ਆ ਨੌਜਵਾਨੀ। ਤੇ ਅਸੀਂ ਜੋਕਰ ਦੇਖਣਾ ਉੱਤੇ ਤੇ ਮੂੰਹ ਤੇ ਮਾਰੋ ਥਾਪੜਾ।
ਹਾਂ ਲੈ ਭਈ ਆ ਗਏ ਉਹ ਨਹਿਰ ਦੇ, ਜਮਾ ਮਰੇ ਪਏ ਨੇ ਮੁੰਡੇ, ਪੰਖ ਆ ਨਹੀਂ ਰਹੇ ਯਾਰ।
ਪੁੱਛ ਚੱਠਿਆਂ ਵਾਲੇ ਦਾ ਭਾਈ ਜਮੀ ਖਤਮ ਨੇ, ਪੁਲਿਸ ਵੀ ਪਹੁੰਚੀ ਖੜੀ ਆ ਉਰੇ ਵੀ ਕੋਈ ਬਾਤ ਘਾਟ ਨਾ ਹੋ ਰਹੀ ਹੋਵੇ।
ਅਰੇ ਤਾਂ ਭਾਈ ਪਾੜ ਲੱਗ ਰਿਹਾ। ਚੱਲ ਓਏ ਚੱਲ ਸਿੱਧਾ ਆਓ, ਉੱਥੇ ਚੱਲਦੇ ਆ, ਗੱਡੀ ਖੜਾ ਦੇ। ਕਹਿੰਦਾ ਭਾਈ ਪਾੜ ਕੇ ਇੱਧਰ ਬਹੁਤ ਨੁਕਸਾਨ ਹੋ ਗਿਆ।
ਆੜ ਤਗੜਾ ਲਾਡੀ ਫੁੱਲ ਕੱਦੂ ਕਰ ਰਿਹਾ ਬਈ ਉਰੇ, ਕੁਛ ਨਹੀਂ ਕਰ ਰਿਹਾ।
ਕੁਝ ਨਹੀਂ ਕਰ ਰਿਹਾ, ਆਪਾਂ ਤਾਂ ਚੱਲਦੇ ਆ ਉੱਥੇ ਜੇਸੀਬੀ ਖੜੀ ਆ।
ਆਹ ਦੇਖ ਲਓ ਸੈਂਡਵਾਂ ਜੀ ਚੱਲਣੇ ਕਹਿੰਦੇ ਪਾੜ ਪਿਆ ਹੈ।
ਆਜੋ ਆਜੋ। ਮੈਂ ਤਾਂ ਜੇ ਕਹੇ ਛਾਲ ਮਾਰਦਾ, ਮੈਂ ਤਾਂ ਕਹੇ ਛਾਲ ਮਾਰ ਯਾਰ।
ਚਲ ਛਾਲ ਤਾਂ ਕਾਹਨੂੰ ਮਾਰਨੀ ਆ, ਐਂ ਤਾਂ ਪਾੜ ਜੇ ਤਰਜੇ ਨੂੰ ਵੀ।
ਓਏ ਉਹ ਦੇਖੀ ਉਹਨੂੰ ਲਿਆਂਦਾ ਤਾਂ ਕੀ ਵਾਸਤੇ ਦੀ।
ਉਹ ਆਇਆ ਭਾਈ, ਆਇਆ ਲਾਡੀ ਯਾਰ।
ਕੱਦੂਆਂ ਦਾ ਵੀਰ ਹੈ ਓਏ, ਕੱਦੂਆਂ ਦਾ ਵੀਰ ਆ।
ਹੈਂ ਗੱਲਾਂ ਦਾ ਬੜਾ ਪਿਓ ਆ, ਉਹ ਲੱਗ ਰਿਹਾ ਗੱਲਾਂ ਮਾਰਨ ਉੱਥੇ, ਉੱਥੇ ਪਾੜ ਪੈ ਰਿਹਾ।
ਉਰੇ ਉਹ ਨਾ ਆ, ਇਹਨੂੰ ਕੀ ਗੱਲਾਂ ਨੇ ਇਹ ਹਮੂਰੀ ਚੱਠਿਆਂ ਦੇ ਨੇ, ਚੱਠਿਆਂ ਦੇ ਨੇ ਉਹ ਹਮੂਰੀ।
ਆਹ ਦੇਖ ਸਕਦੇ ਹੋ ਤੁਸੀਂ, ਉੱਥੇ ਪਹੁੰਚ ਕੇ ਕਰਦੇ ਆ ਗੱਲ ਉੱਥੇ। ਕਿਹੜੇ ਹਮੂਰੀ?
ਹਾਂ
ਉਹ ਤਾਂ ਯਾਰ ਤੂੰ ਐ ਲਾ ਵੀ ਨੌਜਵਾਨੀ ਦੇ ਨਾਮ ਤੇ ਕਲੰਕ ਨੇ ਉਹ ਬੰਦੇ ਤਾਂ, ਉਹਨਾਂ ਦੀ ਤਾਂ ਗੱਲੇ ਨਾ ਕਰ ਤੂੰ।
ਗਿੱਲਾ ਗੋਹਾ ਜਮੀ। ਅਸੀਂ ਉਹਨੂੰ ਕਿਹਾ ਵੀ ਆ ਜਾਓ, ਕਹਿੰਦਾ ਤੁਸੀਂ ਦੇਖਿਓ ਲੈ ਦੇਖਣ ਨੂੰ।
ਕਹਿੰਦਾ ਤੁਸੀਂ ਦੇਖਿਆ, ਉਹ ਕਹਿੰਦਾ ਵੀ ਸਰਕਸ ਲੱਗੀ ਹੋਈ ਉਰੇ।
ਹੁਣ ਇਹਦਾ ਸਾਰਾ ਡੁੱਬ ਗਿਆ ਇੱਧਰ ਤਾਂ, ਇਹਦਾ ਹੱਲ ਕੋਈ
ਇਹ ਤਾਂ ਖਤਮ ਆ ਇਹਦਾ,
ਇਹ ਤਾਂ ਨਹੀਂ ਹੁੰਦੀ ਹਨਾ ਬੂਟੇ,
ਉੱਠ ਉੱਠ ਖੜੂਗੀ।
ਇਹ ਨਹੀਂ ਹੁੰਦੀ, ਇਹ ਤਾਂ ਖਤਮ ਆ।
ਕਿਹੜੀ ਲੱਗੂ ਫਿਰ ਉਰੇ?
ਲੱਗੂ ਤਾਂ ਹੁਣ ਅਗਲੇ ਕੋਲ ਕਿਹੜਾ ਪੌਦਾ ਪੂਦਾ ਹੁੰਦੀਆਂ ਨੇ ਬਈ।
ਊਂ ਚੱਲ ਆਇਆ ਵੀ ਮੁਆਵਜ਼ਾ ਮੁਆਵਜ਼ਾ ਮਿਲ ਜੂ ਸਰਕਾਰ ਤੋਂ।
ਮੁਆਵਜ਼ਾ ਕਿਹੜਾ ਮਿਲੂ? ਮੁਆਵਜ਼ਾ ਤਾਂ 5-4 ਹਜ਼ਾਰ ਦਾ ਮੁਆਵਜ਼ਾ ਵੀ 50,000 ਹੋਊ ਭੈਣ ਦੀ।
ਅੱਛਾ, ਇਹਦਾ ਫਿਰ ਬਹੁਤ ਮਾੜਾ ਹੋ ਗਿਆ ਨਾ ਯਾਰ।
ਗਲਤ ਗੱਲ ਆ ਯਾਰ, ਤਾਂ ਬਹੁਤ ਜ਼ਿਆਦਾ।
ਇਹਦਾ ਲੱਗਣ ਲਗਾਈ ਵਾਲਾ
ਇਹ ਹਿਸਾਬ ਨਾਲ ਤਾਂ ਜਿਹੜੀ ਜਿਵੇਂ ਉਹ ਘੱਗਰ ਜੀ ਟੁੱਟਦੀ ਹੁੰਦੀ ਆ ਬਾਬੇ, ਬਹੁਤ ਨੁਕਸਾਨ ਹੁੰਦਾ ਹੋਊ ਸਾਨੂੰ
ਇਹਦਾ ਜ਼ਿਆਦਾ ਨਹੀਂ ਯਾਰ, 150 ਕਿੱਲਾ
ਉਹਨੂੰ ਸੁੱਕੂ ਨਹੀਂ ਮਿਲਦਾ ਬਈ, ਕੁਛ ਨਹੀਂ ਮਿਲਦਾ।
ਨਾ, 150 ਕਿੱਲਾ ਤਾਂ ਇੱਧਰਲੇ ਪਾਸੇ ਹੈ ਡੁੱਬ ਗਿਆ ਜਿਹੜਾ।
ਜਿਹੜਾ ਡੁੱਬ ਗਿਆ। ਧੱਕਾ ਯਾਰ ਹਨਾ ਯਾਰ।
ਦੋ ਤਾਂ ਵੀਰੇ ਪਤਾ ਕੀ ਆ ਯਾਰ, ਮੈਂ ਤਾਂ ਪਹਿਲੀ ਯਾਰ ਕੀ ਇਹ ਤਾਂ ਰਾਤ ਦੀ ਹੈ।
ਪਾੜ ਦਾ ਖਾਸਾ, ਬੂਟੇ ਕਿਵੇਂ ਬਣੂਗਾ ਗੱਲ ਹੁਣ?
ਹੋਰ ਕਰਤਾ ਲੈਣੇ ਹੌਲੀ ਹੌਲੀ ਲੋਟਾ, ਇੱਥੋਂ ਵੀ ਡਾਉਣਾ।
ਆਹ ਸਾਰੀ ਡਾਊਨ।
ਸਾਰੀ ਸੈੱਟ ਕਰਨ ਵਾਲੀ ਹੈ ਕਿਰਾਂ ਇਹ।
ਇਹ ਪਹਿਲਾਂ ਵੀ ਹੋਊਗੀ।
ਹੂੰ।
ਨਹੀਂ ਕਰੀ ਹੋਣੀ ਪਹਿਲਾਂ।
ਆਹੋ ਆਹੋ।
ਜਦੋਂ ਦੱਸਦਾ ਸੀ ਮੁੰਡਾ ਸੀ ਪੁਲਿਸ ਵਾਲਾ, ਕਹਿੰਦਾ ਪਹਿਲਾਂ ਸਿਮਣ ਲੱਗ ਰਿਹਾ ਸੀ ਤੜਕੇ।
ਹਾਂ।
ਉਹਨਾਂ ਨੇ ਕਿਹਾ ਸੀਗਾ ਵੀ ਮਾੜਾ ਜਿਹਾ ਗੌਰ ਕਰ ਲਓ, ਖੇਤਾਂ ਵਾਲੇ ਕਹਿੰਦੇ ਵੀ ਕੋਈ ਨਹੀਂ, ਸਾਡਾ ਕਿਹੜਾ ਖੇਤ ਆ।
ਪਾੜ ਕਹਿੰਦੇ ਪਰਲੇ ਨਾਲੇ ਤੱਕ ਵਗ ਗਿਆ ਪਾਣੀ, ਸਾਰੀ ਜ਼ਮੀਨ ਡੋਬਤੀ ਉਧਰਲੀ ਤਾਂ। ਨਹਾਉਣ ਵਾਰੀ ਦਾ ਪੁਲ ਜਦੇ ਦੀ ਚੱਕ ਕੇ ਮੂੰਹ ਆ ਜਾਂਦੇ ਨੇ, ਹੁਣ ਕੋਈ ਪਹੁੰਚਿਆ ਵੀ ਨਹੀਂ।
ਹੁਣ ਕਰਾਓ ਬਾਈ ਕੰਮ, ਵੇਖੋ ਪ੍ਰਸ਼ਾਸਨ ਵੀ ਆ ਗਿਆ ਸਾਰਾ।
ਇੱਧਰ ਵੀ ਟੁੱਟ ਗਿਆ ਨਾਲਾ ਜਿਹਾ ਮਨਾ ਦਾ ਓਏ। ਆ ਇਧਰੋਂ ਪਹੀ ਜੀ ਟੁੱਟ ਗਈ, ਨਹਿਰ ਚ ਉੱਥੇ ਪਿਆ ਦੀ ਬਾਈ ਪਾੜਾ, ਸਾਰੀ ਜ਼ਮੀਨ ਡੁੱਬ ਗਈ। ਇਹ ਚੋਂ ਪਾਣੀ ਕੱਢਣ ਵਾਸਤੇ ਬਾਈ ਹੋਰਾਂ ਨੇ ਪਹੀ ਜੀ ਪਾੜ ਲਾਤਾ, ਹੁਣ ਆਹ ਨਾਲੇ 'ਚ ਕੱਢ ਰਹੇ ਨੇ ਸਾਰਾ ਪਾਣੀ। ਆਹ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਹੈ। ਪਾਣੀ ਬਾਈ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਬਾਈ ਹੋਰੀ ਬੰਨ ਪੱਕੇ ਕਰ ਰਹੇ ਨੇ ਕਿਸਾਨ ਵੀਰ ਸਾਡੇ।
ਵਧੇ ਰਿਹਾ ਪਾਣੀ।
ਹੈਂ?
ਵਧੇ ਰਿਹਾ ਪਾਣੀ, ਘਟ ਨਹੀਂ ਰਿਹਾ।
ਹਾਂ, ਪਾਣੀ ਘਟ ਨਹੀਂ ਰਿਹਾ, ਪਿੱਛੋਂ ਹੀ ਵੱਧਦਾ, ਮੀਂਹ ਆਈ ਜਾਂਦਾ, ਪਾਣੀ ਵਧੀ ਜਾਂਦਾ ਪਿੱਛੇ, ਤੇ ਨਹਿਰ ਵਾਲੇ ਇੱਧਰ ਛੱਡੀ ਜਾਂਦੇ ਨੇ, ਉੱਧਰ ਪਾੜ ਪੈ ਗਿਆ ਕੁਛ ਕੁ।
ਬਿਪਤੀ ਖੜੀ ਹੋ ਗਈ ਪਿੰਡਾਂ।
ਬਿਪਤਾ ਖੜੀ ਹੋ ਗਈ ਬਾਈ ਹੋਰੀ, ਦੇਖ ਲਓ ਕਿਵੇਂ ਲੱਗ ਰਹੇ ਨੇ ਜੱਦੋ ਜਹਿਦ ਕਰਨ।
ਪ੍ਰਸ਼ਾਸਨ ਆਪਣੇ ਅੱਗ ਪੈ ਜਾਂਦੀ 10 ਕਿੱਲੇ
ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਇੱਕ ਚੀਜ਼ ਨਾਲੇ ਬੰਦ ਹੈ ਬਸ ਉਸ
ਕਾਹਦੇ ਨਾਲ ਬੰਦ ਕਾਹਦੇ ਨਾਲ ਹੋ ਸਕਦੀ ਸੀ ਇਹ?
ਮੱਚਣ ਦੇ ਪਹਿਲਾਂ ਆਪਣੇ
ਵੀਰ ਜੀ, ਗਾਡਰੀਆਂ ਬੈਡ ਕਰਾ ਕੇ ਉਹ 'ਚ ਪਾਈਪ ਲੱਗ ਕੇ ਤੇ ਉਸ ਤੋਂ ਬਾਅਦ ਮੰਨ ਲਓ ਵੀ ਉਹਦੇ ਆਪਾਂ ਫੱਟੇ ਲਾ ਦਿੰਦੇ, ਫੱਟਿਆਂ 'ਚ ਤਰਪਾਲ ਪਾ ਦਿੰਦੇ।
10 ਦਿਨਾਂ ਚ ਆਹ 2 ਘੰਟੇ ਬੁਝਾ ਦਿੰਦੇ ਆਪਾਂ। ਬਹੁਤ ਹੀਲੇ ਨੇ ਕਰੇ ਸਰਕਾਰ, ਬਹੁਤ ਢਿੱਲੀ ਚੱਲਦੀ
ਉਹ 'ਚ ਗੱਟੇ ਖੜਦੇ ਹੋ ਜਾਂਦੇ।
ਮਤਲਬ ਉੱਤਾ ਚੱਕ ਨਹੀਂ ਰਹੀ ਸਰਕਾਰ।
ਦੋ ਗਾਡਰੀਆਂ 14 ਦੂਣੀ 28 ਫੁੱਟੇ ਬਣੀ।
ਉੱਤਾ ਨਹੀਂ ਚੱਕਦੀ ਸਰਕਾਰ।
ਨਹਿਰ ਪਿੱਛੋਂ ਬੰਦ ਹੁੰਦੀ।
ਵੀ 12 ਘੰਟੇ ਨਹਿਰ ਬੰਦ ਨਾ ਹੋਊ।
ਪਾਣੀ ਬੰਦ ਹੋਇਆ ਪਿੱਛੋਂ, ਘਟਿਆ ਨਹੀਂ ਪਾਣੀ।
ਨਾ ਜੀ।
A few minutes later.
ਚੱਕ ਕੇ ਮੂੰਹ ਪਤਾ ਨਹੀਂ ਸੁੱਤੇ ਰਹਿੰਦੇ ਨੇ ਸਾਰੀ ਦਿਹਾੜੀ। ਵੀ ਤੁਹਾਡੇ ਪਿੰਡ 'ਚ ਪਾੜ ਪਿਆ ਹੋਇਆ, ਤੁਸੀਂ ਦੇਖ ਲਓ ਸਾਰੀ ਜ਼ਮੀਨ ਡੁੱਬੀ ਪਈ ਆ। ਆਹ ਪਾੜ ਦੇਖ ਲੈ, ਝਾਕਰੀਆਂ ਕਿਵੇਂ ਪੈ ਰਹੀਆਂ ਨੇ, ਜਿਵੇਂ ਭਾਖੜਾ 'ਚ ਪੈਂਦੀਆਂ ਹੁੰਦੀਆਂ ਨੇ। ਉਹ ਇਹ ਕਾਸ ਵਾਲੇ ਨਹੀਂ ਹੈਗੇ, ਇਹ ਕਾਸ ਵਾਲਾ ਨਹੀਂ ਹੈਗਾ, ਖਤਮ ਆਏ ਜਮਾ। ਇਹਨੂੰ ਤਾਂ ਦਾਗ ਦੇ ਕੇ ਨਾ ਪਿੰਡ ਵਾਲੇ ਪਿੰਡ ਚੋਂ ਬਾਹਰ ਕੱਢਣਾ ਆਹ ਮੁੰਡੇ ਨੂੰ। ਆ ਗੱਗੀ ਹੋਰੇ ਸਵੇਰ ਦੇ ਫਿਰਦੇ ਨੇ ਉਰੇ, ਕਿਉਂ ਗੱਗੀ ਓਏ? 5 ਵਜੇ ਆ ਗਏ ਦੀ ਗੱਗੀ, ਹਾਲੇ ਤੱਕ ਨਹੀਂ ਗਿਆ।
ਜਸਨ ਤਿਨਾੜਾ ਕੱਪੜੇ ਦੇ ਬਾਹਰ।
ਬਾਈ ਹੋਰਾਂ ਦਾ ਫੁੱਲ ਜ਼ੋਰ ਲੱਗਿਆ ਹੋਇਆ, ਜਿਨ੍ਹਾਂ ਦੇ ਬਾਈ ਹੋਰਾਂ ਦੇ ਖੇਤ ਨੇ। ਪਾਣੀ ਰੁਕ ਨਹੀਂ ਰਿਹਾ, ਕੁਛ ਕੁ ਉੱਪਰੋਂ ਮੀਂਹ ਪਈ ਜਾਂਦਾ।
ਮੀਂਹ ਵੀ ਆ ਰਿਹਾ।
ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ ਪਾਣੀ, 2-3 ਫੁੱਟ। ਟਰਾਲੀਆਂ ਭਰ ਭਰ ਲਿਆ ਰਹੇ ਨੇ ਮਿੱਟੀ, ਪਰ ਮਿੱਟੀ ਚੱਕ ਕੇ ਬੋਰੀਆਂ 'ਚ ਭਰ ਕੇ ਨੱਕੇ ਜਿਹੜੇ ਟੁੱਟੇ ਹੋਏ ਨੇ ਉੱਥੇ ਥਾਂ ਥਾਂ ਤੇ ਲਾ ਰਹੇ ਨੇ। ਆਇਆ ਬੂਟੇ, ਨੱਕਾ ਦੇਖ ਕੇ ਹੀ ਅੱਗੇ ਵਾਲਾ ਲੱਗ ਗਿਆ। ਨੇੜੇ ਨੇੜੇ ਖੇਤਾਂ ਵਾਲੇ ਬਾਈ ਸਾਰੇ ਇਕੱਠੇ ਹੋਏ ਹੋਏ ਨੇ।
ਆਹ ਨੱਕਾ ਤਾਂ ਹੋ ਗਿਆ ਬੂਟੇ ਓਕੇ ਓਏ, ਜਿਹੜਾ ਪਾੜ ਜਾ ਪਿਆ ਹੋਇਆ ਦੀ।
ਲੱਗ ਗਿਆ ਤਾਂ। ਹਾਂ, ਉਹ ਤਾਂ ਉੱਧਰ ਲੱਗੇ, ਉੱਪਰੋਂ ਦੇ
ਬਾਈ ਹੋਰਾਂ ਨੇ ਬੜਾ ਜ਼ੋਰ ਲਾਇਆ ਜੀ,
ਤਾਂ ਕਰਤਾ ਡਰ।
ਕਰਤਾ ਭਾਈ ਹਿਸਾਬ ਜੇ ਤਾਂ ਕਰਤਾ, ਓਕੇ ਰਿਪੋਰਟ ਕਰਤੀ ਜਮਾ। ਲਾਤਾ ਬੰਨ ਉਰੇ ਤਾਂ ਬਾਈ ਹੋਰਾਂ ਨੇ। ਜੀਸੀਬੀ ਤਾਂ ਭਾਈ ਬਾਗੀ ਆਪੇ ਹੋ ਗਏ ਵਿਚਾਰੇ ਹੁਣ ਤਾਂ ਕਿਸਾਨ ਵੀਰ। ਫੁੱਲ ਜ਼ੋਰ ਲੱਗਿਆ ਹੋਇਆ ਭਾਈ, ਜਿਹਦੀ ਜ਼ਮੀਨ ਆ ਉਹੀ ਜਾਣੇ, ਸਹੀ ਗੱਲ ਆ। ਅੱਧੇ ਤਾਂ ਸਵਾਦ ਵਾਲੀ ਖੜੇ ਨੇ, ਆਹ ਖੜੇ ਨੇ ਵੀ ਵਿੱਚ ਵੜ ਜਾਓ। ਪਾੜੇ ਬੋੜਾ ਬੜਾ ਹਨਾ ਲੱਡੀ ਓਏ, ਜੀਸੀਬੀ ਦਾ ਲੋੜ ਪਊਗੀ ਹੈ ਜਸ਼ਨ।
ਸ਼ੇਰ ਆ ਗਿਆ, ਸ਼ੇਰ ਆ ਗਿਆ, ਮੌਜ ਨਾ ਕਰ। ਸ਼ੇਰ ਆ ਗਿਆ,
ਵੱਡਾ ਵੱਡਾ
ਸ਼ੇਰਾ ਵੀ ਪਹੁੰਚ ਗਿਆ ਮੌਜ ਨਾ ਕਰਨ। ਪਿੱਛੋਂ ਸੁੱਟਤੇ ਦਾਣੇ ਓਏ, ਹੱਲੀ ਨਹੀਂ ਤੋੜਤੇ ਓਏ।
ਜਸ਼ਨ, ਮੈਂ ਤਾਂ ਕਹਿਣਾ ਜਾ ਬਾਬਾ ਹੈਲਪ ਕਰਾ।
ਮੈਂ ਜਾ ਮਾਰਨੀ ਪਊ ਮੈਨੂੰ
ਹੋਰ ਉਹ ਜਿਹੜੇ ਵਿਹਲੇ ਖੜੇ ਹੋ ਹੁਣ, ਮੇਰੀ ਤਾਂ ਢੂਹੀ ਦੁਖਦੀ ਨਹੀਂ, ਮੈਂ ਤਾਂ ਵੜ ਜਾਂਦਾ ਉਹਨੂੰ ਵਿੱਚ।
ਓਏ ਮੈਂ ਤੇ ਬੂਟਾ ਰਸੇ ਤੇ ਜਾਨੇ ਆ ਜਾ ਬੂਟੇ
ਜਾਓ ਯਾਰ, ਹੋਰ ਫੇਰੇ ਪਾੜ ਹੋਊਗਾ ਯਾਰ ਸੈੱਟ। ਲਾਓ ਬੰਨ ਆ ਬਾਈ ਉਰੇ ਖੜੇ ਨੇ, ਇਧਰੋਂ ਬੋਰੀਆਂ ਚੱਕਣਗੇ ਫਿਰ।
ਮੋਬਾਈਲ ਮਾਰੀ ਜਾਂਦੀ ਆ।
ਪਰ ਜਾਉਂ ਹੀ ਮਰੀ ਜਾਂਦਾ ਭਗਾਈ।
ਓ ਯਾਰ ਫੁੱਦੂ ਐ ਦਾ ਓਏ, ਫੁੱਦੂ ਐ।
ਤੂੰ ਗੜ ਜਾ ਰੇ, ਇਹ ਬੋਲ ਮਰੀ ਜਾਂਦਾ ਡੱਕਿਆ ਹੋਇਆ। ਔਲਾ ਦਾ ਡਾਣਾ ਚੱਕ ਹੈਗਾ। ਕਿੰਨੇ ਦਾ ਜਾਣੇ ਨੇ ਹੁਣ, ਜਦਾਂ ਵੀ ਇੱਕ ਦੋ ਜਾਣੇ ਹੋਣ ਫਿਰ ਮਾਰੀਏ।
ਆ ਜਾ ਬਈ ਆ ਜਾ।
ਪਾਣੀ ਵੱਧ ਗਿਆ ਬਾਬਾ ਪਹਿਲਾਂ ਹੁਣ। ਹਾਂ
ਉਹ ਪਹਿਲਾਂ ਇੱਧਰ ਜਾਈ ਗਿਆ ਨਾ।
ਪਾੜੇ ਬੋੜਾ ਬੜਾ ਮਸਾਂ ਹੀ ਲੋਟ ਆਊਗਾ। ਆਹ ਹੁੰਦੇ ਨੇ ਡਾਣੇ। ਛਾਜਲੀ ਤੋਂ ਆ ਕੇ ਜੱਠਾਂ ਦੇ ਘੱਟ ਪਹੁੰਚੇ ਨੇ ਜੇ, ਜਿਨ੍ਹਾਂ ਦੀ ਨਹਿਰ ਆ ਇਹ। ਹੈਂ ਓਏ, ਛਾਜਲੀ ਆ ਰਹੇ ਨੇ, ਜਿਨ੍ਹਾਂ ਦੀ ਨਹਿਰ ਆ, ਜੱਠਾਂ ਵਾਲਿਆਂ ਦੀ ਉਹ ਹੈ ਨਹੀਂ।
ਉਹਦਾ ਘਰੇ ਵਾਗੇ।
ਪਾਣੀ 'ਚ ਚੱਲ ਰਹੇ ਨੇ ਭਾਈ ਕਹਾੜੀਆਂ, ਜਿਹੜੇ ਡਾਣੇ ਵੱਡੇ ਨੇ ਉਹ ਤੋੜੇ ਜਾ ਰਹੇ ਨੇ। ਉਹ ਵਾਹ, ਉਹ ਬਾਪੂ ਫੁੱਲ ਜ਼ੋਰ ਲੱਗਿਆ ਹੋਇਆ ਭਈ ਆ ਬਾਪੂ ਦਾ। ਹੈਂ ਹੈਂ। ਸਾਈਡ ਹੋ ਜਾਓ, ਸਾਈਡ। ਲੈ ਬਾਬੇ, ਤੂੰ ਹੀ ਨਾ ਵਗ। ਆ ਜਾ, ਆ ਜਾ, ਆ ਜਾ, ਆ ਜਾ। ਉਹ ਲੈ ਬਾਈ, ਰੱਸਾ ਲੈ ਜਾ। ਆ ਜਾ, ਆ ਜਾ ਬਾਪੂ, ਆ ਜਾ। ਕਿੱਥੇ ਰੱਸਾ? ਉਧਰ ਹੀ ਚਾਹੀਦਾ। ਪਰਾਂ ਹੋ ਜਾ। ਬੂਟੇ ਕੀ ਲੱਗਦਾ?
ਲੱਗੂ ਟਾਈਮ ਹਲੇ, ਹੋ ਤਾਂ ਜਾਊ ਬੰਦ।
ਅੱਜ ਤਾਂ ਨਹੀਂ ਹੋਣੀ ਮੈਨੂੰ ਲੱਗਦਾ, ਸਵੇਰ ਤੱਕ ਹੋਊ ਨਾ।
ਦੇਖੋ ਹਾਂ।
ਪਹਿਲਾਂ ਗੌਰ ਕਰਨੀ ਦੀ ਨਾ ਜਸਪਾਲ, ਕਿੰਨਾ ਕੁ ਪਾੜਦੀ ਸਵੇਰੇ?
ਸਵੇਰੇ ਥੋੜਾ ਜਿਹਾ ਸੀ ਇੰਨਾ ਕੁ।
ਆਹ ਦੇਖ ਲੈ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ। ਉਹ ਇਹ ਤੇ ਇੰਨਾ ਟਾਈਮ ਲੱਗ ਰਿਹਾ ਬਾਬੇ, ਘੱਗਰ ਦੇ ਤਾਂ ਬਹੁਤ ਟਾਈਮ ਲੱਗਦਾ ਹੋਊਗਾ ਹਨਾ ਬੂਟੇ?
ਉਹ ਤਾਂ ਬਹੁਤ ਟਾਈਮ ਲੱਗ ਜਾਂਦਾ, ਉਹਦੇ ਲੋਕ ਬਾਹਲੇ ਇਕੱਠੇ ਹੋ ਜਾਂਦੇ ਨੇ ਫਿਰ।
ਤਾਂ ਤਾਂ ਹੀ ਘਰ ਡੋਬ ਦਿੰਦੀ ਉਹਦਾ ਨਾ।
ਬਹੁਤ ਹੋ ਜਾਂਦੀ ਹਾਂ। ਉਹ 'ਚ ਪਾਣੀ ਵੀ ਬਾਹਲਾ ਹੁੰਦਾ ਉਹਦੇ 'ਚ ਇੱਕ।
ਹੁਣ ਚੜ ਰਿਹਾ ਕਹਿੰਦੇ ਉਹ 'ਚ ਵੀ ਪਾਣੀ। ਹਾਂ, ਪਾਣੀ ਚੜ ਰਿਹਾ ਹੁਣ ਵੀ ਕਹਿੰਦੇ।
ਹਾਂ, ਚੜ ਰਿਹਾ।
ਕੋਈ ਤਾਂ ਬਾਬਾ ਸਵੇਰ ਤੱਕ ਹੋਊ ਬੰਦ, ਕਿਉਂਕਿ ਹਜੇ ਕੱਲੀਆਂ ਆਹ ਲਾ ਰਹੇ ਨੇ ਇਹ ਦਰਖਤ। ਇਦੋਂ ਬਾਅਦ ਮਿੱਟੀ ਮੁੱਟੀ ਲੱਗੂਗੀ ਤਾਂ 100 ਲਟਰਮ ਪਟਰਮ ਹੋਊਗਾ ਇਹਦਾ।
ਚੱਲ ਫਿਰ ਚੱਲੀਏ।
ਫਿਰ ਚਲੋ, ਮੈਂ ਕਹਣਾ ਚਲੋ। ਹੋਰ ਪਾੜ ਤਾਂ ਉੱਡਾ ਹੀ ਖੜਾ। ਕਹਿੰਦੇ ਸਵੇਰੇ 6 ਵਜੇ ਦੇ ਲੱਗੇ ਨੇ, ਸਾਡੇ ਬੰਦੇ ਤਾਂ ਬਾਸੀਆਂ ਲੈਣ ਲੱਗੇ। ਇਹ ਤਾਂ ਸਾਡੇ ਬੰਦੇ ਤਾਂ ਇੰਨੇ ਗਾਲੀ ਨੇ, ਟੁੱਟ ਗਏ ਜਮਾ, ਨਸ਼ੇ ਪੱਤੇ ਦੀ ਘਾਟ ਮਾਰ ਗਈ ਲਾਡੀ ਹੋਰਾਂ ਨੂੰ। ਚਲੋ ਘਰੇ ਲੈ ਮੁੰਡਿਓ।
ਚਾਹ ਗਾਲ ਦਾ ਸਰੀਰ ਆ।
ਪਹਿਲਾਂ ਜਸ਼ਨ ਨੇ ਪਿਆਤੀ ਚਾਹ, ਇਹਨੇ ਸਮੋਸੇ ਖਵਾਤੇ।
ਸਿਰਾ।
ਮੈਂ ਤਾਂ ਧਰ ਲਈ ਤੀ ਚਾਹ ਬਾਈ, ਸਮੋਸੇ ਲਿਆ ਬੂਟਾ।
ਲੈ ਮੇਰੀ ਗੱਲ ਸੁਣ ਲਓ, ਚੁੱਪ ਚਾਪ ਘਰ ਨੂੰ ਹੋ ਜਾਓ, ਠੀਕ ਆ? ਛੇੜਖਾਨੀ ਕਿਸੇ ਨਾਲ ਨਹੀਂ ਕਰਨੀ ਕਿਸੇ ਨੇ। ਓਏ! ਜੇ ਕੋਈ ਮਿਲ ਗਿਆ ਚੱਠਿਆਂ ਵਾਲਾ ਜਿਹੜਾ ਸੀਰੀਅਸ ਆ, ਓਏ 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 ਓਏ, ਜੇ ਕੋਈ ਖੇਤ ਵਾਲਾ ਮਿਲ ਗਿਆ ਨਾ ਜਿਹਦੀ ਫਸਲ ਡੁੱਬੀ ਆ, ਕੁੱਟੂ ਤੁਹਾਨੂੰ ਤਾਂ ਵੀ ਤਾਂ ਬਹੁਤ ਗੰਦ ਪਾਉਂਦੇ। ਕਹਿੰਦੇ ਪਿੰਡ ਵਾਲਿਆਂ ਤੋਂ ਤਾਂ ਬਈ ਬਣੀ ਨਹੀਂ ਗੱਲ, ਸਰਕਾਰ ਨੇ ਕਹਿੰਦੇ ਫੋਰਸ ਭੇਜੀ ਆ, ਇਹ ਭਾਊ ਕਹਿੰਦੇ ਪਾਣੀ ਤੇ ਕਾਬੂ। ਭੱਜ ਗਏ ਮੁੰਡੇ, ਭੱਜ ਗਏ।
ਸ਼ਰਮ ਕਰ ਲਓ ਮਾੜੀ ਮੋਟੀ।
ਓਏ ਐਡੀ
ਉਹ ਤੁਹਾਡੇ ਪਿੰਡ ਨਹਿਰ ਟੁੱਟੀ ਆ, ਤੁਹਾਨੂੰ ਜਮੀ ਸ਼ਰਮ ਨਹੀਂ?
ਸ਼ਰਮ ਕਰ ਲੋਗਾ ਜਮੀ ਨੰਗ ਚ ਹੈ।
ਫੁੱਦੂ ਨੌਜਵਾਨ ਪੀੜ੍ਹੀ ਕਿਹੜੇ ਪਿੰਡ ਦੀ ਹੋ ਸਕਦੀ ਆ? ਤੁਹਾਡੇ ਵਾਲੀ ਤਾਂ ਹੈਗੀ ਐ। ਸੁੱਤੇ ਉੱਠ ਕੇ ਆ ਰਹੇ ਹੋ ਤੁਸੀਂ, ਭੈਣ, ਐਡਾ ਪਾੜ ਪਿਆ ਖੜਾ।
ਸ਼ਰਮ ਹੈਗੀ ਹੈ ਤੈਨੂੰ ਮਾੜੀ ਮੋਟੀ ਕੋਈ?
ਅਸੀਂ ਪਿੰਡੋਂ ਚੱਲ ਕੇ ਆ ਗਏ, ਜਸ਼ਨ ਨੇ ਪਤਾ ਕਿੰਨੇ ਦਰਖਤ ਲਾਦੇ ਵਿੱਚ ਪਾੜ 'ਚ ਜਾ ਕੇ, ਗੋਤਾਖੋਰੇ ਲੱਗਦਾ ਜਿਹੜਾ ਕੱਛੇ 'ਚ ਆ ਗਈ ਦੀ। ਇਸ ਤਾਂ ਸਾਨੂੰ ਜਦੋਂ ਫੋਨ ਆ ਗਿਆ ਸਾਡੇ ਚਾਚੂ ਨੂੰ, ਸਾਡੇ ਚਾਚੂ ਨੂੰ, ਓਏ ਸਾਡੇ ਚਾਚੂ ਨੂੰ ਫੋਨ ਆ ਗਿਆ, ਕਹਿੰਦੇ ਵੀ ਐਂ ਕਰਕੇ ਨਹਿਰ 'ਚ ਪਾੜ ਪੈ ਗਿਆ, ਉਹਦੀ ਭੱਜੇ ਇਸ ਤਾਂ।
ਆਈ ਪਿਆ ਦੀ ਆਏ ਆਈ ਉੱਠ ਕੇ ਆ ਗਿਆ।
ਜਸ਼ਨ ਨੇ ਕੱਪੜੇ ਵੀ ਗੋਤਾਖੋਰ
ਉਸਤਾਦ
ਗੋਤੇ ਗੋਰ
ਗਿਆ। ਮੈਂ ਇਹ ਪੁੰਨ ਕਰੋ, ਮੈਂ ਕਾਹਨੂੰ ਇਹ ਕੁਛ ਹੋਵੇ।
ਪੁੰਨ ਕਰਦੇ ਨਹੀਂ ਇਹ, ਕਿਹੜੇ ਖੜਿਆਲ ਵਾਲੇ ਨਹੀਂ ਕਰ ਰਹੇ?
ਅਸੀਂ ਵੀ ਵਿੱਚ ਹੀ ਆ ਗਏ ਉੱਡੀ।
ਕਰਿਆ ਕਰੋ ਓਏ ਪੁੰਨ।
ਸਾਡੀ ਵੀ ਸਾਂਝੀ ਹੋਇਆ ਸਾਰਿਆਂ ਦੀ।
ਆਹ ਕਹਿੰਦਾ ਅਸੀਂ ਵੀ ਵਿੱਚ ਆ ਗਏ।
ਪੁੰਨ ਨਹੀਂ ਕਰਦੇ, ਪਾਪ ਵਾਲਾ ਕਰਦੇ ਹੋ, ਤਾਂ ਹੀ ਤਾਂ ਨਹਿਰ ਟੁੱਟ ਜਾਂਦੀ ਹੈ।
ਉਹ ਐਨੀ ਇਹਨੂੰ ਪੁੱਛੇ, ਕਹਿੰਦੇ ਖੜਿਆਲ ਵਾਲੀ ਲੱਗ ਰਹੇ ਨੇ ਉੱਥੇ, ਚੱਠਣਾ ਦਿਖਾ ਇੱਕ ਵੀ।
ਨਹੀਂ, ਇਹ ਘਰਾਟ ਤਾਂ ਨਹੀਂ ਬੰਦ, ਘਰਾਟ ਤਾਂ ਨਹੀਂ ਬੰਦ ਹੁੰਦੀ ਜੀ।
ਸਹੀ ਗੱਲ ਆ। ਓਏ ਮੇਰੀ ਗੱਲ ਸੁਣ ਲੈ ਨਾਲੇ, ਉਹ ਆ ਵੀ ਗੱਲ ਦੇਖਣ ਵਾਲੀ ਆ, ਉੱਥੇ ਸਾਰੇ ਖੜਿਆਲ ਵਾਲੇ ਬੰਦੇ ਨੇ ਜਿਹੜੇ ਪਾਣੀ 'ਚ ਲੱਗ ਰਹੇ ਨੇ ਜੱਦੋ ਜਹਿਦ ਕਰਨ।
ਖੜਿਆਲ ਵਾਲੇ ਲੱਗੇ ਹੋਏ ਨੇ ਚੱਟਣ। ਆਇਲੀ ਦੇ ਵੀ ਆ ਰਹੇ ਨੇ।
ਚੱਠਾਂ ਵਾਲਾ ਕੋਈ ਨਹੀਂ, ਸ਼ਾਇਲੀ ਦੀ ਉਹ ਗੱਡੀ ਭਰ ਕੇ ਆਈ ਹੈ ਪੂਰੀ ਤਕੜੀ।
ਗੱਡੀ ਦੇ ਨੂੰ ਮੈਂ ਦਿਖਾ ਦੇ ਮਾੜੇ ਜਿਹੇ, ਤਿੰਨ ਬੰਦੇ ਤਿੰਨ ਬੰਦੇ ਨੇ ਆਉਂਦੇ ਹੁਣ।
ਅੱਗੇ ਇਨੋਵਾ 'ਚ ਵੀ 19 ਬੈਠਣਗੇ, ਇਹ 'ਚ ਵੀ 19 ਬੰਦੇ ਨੇ। ਚੱਲ ਠੀਕ ਆ, ਓਕੇ ਬਾਏ।
ਆਮੂ ਲੱਗ
ਮੈਂ ਲੈ ਇੱਧਰ ਬੈਠੇ ਨੇ ਦੋ ਆਪਣੇ ਬੰਦੇ ਹੋਰ, ਗੋਤਾਖੋਰ ਟੀਮ ਲਿਆਂਦੀ ਦੀ ਮੈਂ ਤਾਂ ਨਾਲ ਆ ਦੇ ਗੋਤਾਖੋਰ ਬੈਠਾ ਆਪਣਾ ਗੋਤਾਖੋਰ।
ਓਏ ਉਹ ਮਾਟੀ ਬੈਠੀ ਆ।
ਪ੍ਰਸ਼ਾਸਨ ਨਾਲ ਸਾਰੀ ਗੱਲ ਹੋ ਗਈ।
ਪ੍ਰਸ਼ਾਸਨ ਨਾਲ ਹੋ ਗਈ ਗੱਲ,
ਕਹਿੰਦੇ ਜਦੋਂ ਫੋਨ ਕਰਾਂਗੇ ਤੁਹਾਨੂੰ ਵੀ ਉਦੋਂ ਆ ਜਾਓ, ਹਲੇ ਕੋਈ ਲੋੜ ਨਹੀਂ।
ਹਾਂ ਵੀ ਜੇ ਰਾਤ ਨੂੰ ਹੁਣ ਨਾਲੇ ਉਹ ਵੀ ਭੱਜਿਆ ਬੈਠਾ, ਇਹ ਤਾਂ ਨਹਿਰ 'ਚ ਹੀ ਰਿਹਾ ਜਦੋਂ ਦਾ ਆਇਆ, ਨਹਿਰ 'ਚ ਦੀ ਇਹ।
ਗੋਤਾਖੋਰ ਹੈ, ਗੋਤਾਖੋਰ ਹੈ, ਵੱਡਾ ਗੋਤਾਖੋਰ ਹੈ।
ਹਾਂ
ਕੱਲ ਨੂੰ ਬੰਦ ਹੋਊਗਾ ਨੇ।
ਚੱਲ ਠੀਕ ਆ ਫਿਰ, ਓਏ ਮੱਥਾ ਨਾ ਮਾਰ,
ਠੀਕ ਹੈ ਜੀ,
ਚੰਗਾ ਜਾਣਾ।
ਚੱਲ ਰੋ।
ਠੀਕ ਹੈ ਸਰਪੰਚ ਸਾਹਿਬ। ਠੀਕ ਹੈ ਜੀ ਬਾਈ।
ਚਾਚੂ ਜੀ ਨੇ ਅੱਚ ਵੀ ਬੜੀ ਕਰਦੇ ਹੋ ਬਈ ਓਏ, ਉਹ
ਮੈਂ ਨੌ
ਲੈ ਓਏ ਆਵਾਂਗੇ ਹੁਣ, ਪ੍ਰਸ਼ਾਸਨ ਨਾਲ ਸਾਰੀ ਗੱਲਬਾਤ ਹੋ ਗਈ।
ਟਾਈਮ ਨਾਲੇ ਤੁਰ ਪਏ ਲੈ ਘਰ ਨੂੰ। ਕੀ ਗੱਲ ਹੋਈ ਹੈ ਤੇਰੀ?
ਡੀਐਸਪੀ ਸਾਹਿਬ ਕਹਿੰਦੇ ਹੁਣ ਤੁਸੀਂ ਜਾਓ ਘਰੇ, ਜੇ ਸਾਨੂੰ ਰਾਤ ਬਰਾਤੇ ਲੋੜ ਪਈ ਤਾਂ ਤੁਹਾਨੂੰ ਫੋਨ ਕਰ ਦਾਂਗੇ, ਖੱਜਲ ਹੋਣ ਦਾ ਉਰੇ ਤੁਹਾਡਾ ਕੋਈ ਫਾਇਦਾ ਨਹੀਂ।
ਹਾਂ ਹਾਂ,
ਮੈਂ ਕਿਹਾ ਠੀਕ ਆ ਸਰ, ਬਸ ਗੱਲ ਮੁੱਕੀ।
ਚੱਲ ਫਿਰ ਜੇ ਡੀਐਸਪੀ ਸਾਹਿਬ ਨਹੀਂ ਕਹਿੰਦਾ ਫਿਰ ਤਾਂ ਆਪਣਾ ਕੰਮ ਵੀ ਕੀ ਆ ਉਰੇ।
ਕੰਮ ਵੀ ਹੈ ਨਹੀਂ ਕੋਈ ਉੱਥੇ।
ਹਾਂ ਕਹੇ ਰਾਤ ਨੂੰ ਹੀ ਚਾਹੇ 1 ਵਜੇ ਫੋਨ ਕਰਦੇ ਸੀ, ਉਦੀ ਆਵਾਂਗੇ।
ਹਾਂ, ਉਹਦੀ ਜਿੰਨ ਬਾਹਰ ਚ ਖੜੀ ਹੋਊਗੀ, ਉਹਦੀ ਘਮਾਉਣੀ ਹੈ ਟਾਰਜਨ ਵਾਂਗੂ।
ਹਾਂ ਬੂਟੇ ਪਹਿਲੀ ਰਿੰਗ ਫੋਨ ਚੱਕ ਲਈ, ਨਾਲ ਦੀ ਨਾਲ ਖਿੱਚ ਦੇਣੀ ਆ ਜਿੰਨ ਆਪਾਂ।
ਮੈਂ ਨਾਲ ਦੀ ਨਾਲ ਅੱਜ ਨਹੀਂ ਆਏ ਦੇਖ।
ਉਹੀ ਤਾਂ ਗੱਲ ਆ, ਚਾਚੂ ਉਰੀ ਆ ਬੈਠੇ ਨੇ ਦੇਖ ਲੈ
ਉਹੀ ਗੱਲ ਆ, ਮੈਂ ਮੇਲ ਦੇ ਪੂਰੇ
ਹੁਣ ਕੁਲਚੇ ਖਵਾ ਰਿਹਾ ਬੂਟਾ ਕਹਿੰਦੇ।
ਰਾਂਝੇ ਦੇ
ਹੋਰ।
ਰਾਂਝੇ ਦਾ ਤੇਰੇ ਸਾਥ ਕੇ ਓਏ, ਰਾਂਝੇ ਤੇ ਲਾ ਦੇ, ਰਾਂਝੇ ਤੇ ਲਾ ਦੇ ਸਿੱਧਾ, ਰਾਂਝੇ ਦੇ, ਰਾਂਝੇ ਦੇ ਮਾਰਾ।
ਗੋਬਿੰਦਗੜ੍ਹ ਜਾ ਰਹੇ ਹੁਣ ਆਪਾਂ। ਓ ਵਾਹ ਓਏ ਚਾਚੇ ਸਵਾਦ ਲਿਆਤਾ ਓਏ, ਖਿੱਚਦੇ ਕਰਾ ਗੋਬਿੰਦਗੜ੍ਹ ਲਿਆ ਦੇ ਓਏ ਗੱਡੀ।
ਭਾਰਤ ਭਾਗ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠ ਦਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਗਿਆ ਤਬ ਸ਼ੁਭ ਨਾਮੇ ਜਾਗੇ, ਗਿਆ ਤਬ ਸ਼ੁਭ ਆਸ਼ੀਸ਼ ਆਗੇ।
ਸਾਰਾ ਓਏ ਓਏ ਓਏ, ਹਿੰਦੂ ਦੇ ਨਾਂ ਤੇ ਕਲੰਕ ਆ ਤਾਂ ਓਏ, ਇੰਡੀਆ ਦੇ ਨਾਲ ਧੱਬਾ ਇਹਦਾ ਇੰਡੀਆ ਵਾਲਿਆਂ ਵਾਸਤੇ।
ਤਬ ਅੱਗੇ ਨਹੀਂ।
ਤਬ ਸ਼ੁਭ ਆਸ਼ੀਸ਼ ਜਾਗੇ।
ਲਾਡੀ ਤੂੰ ਸੁਣਾਈ।
ਆਪਾਂ ਪਹਿਲੀ ਕਹਤਾ ਬਈ, ਬੇਇੱਜ਼ਤੀ ਕਰਾਉਣ ਨੂੰ ਤਾਂ।
ਆਉਂਦਾ ਨਹੀਂ ਓਏ ਓਏ ਰੱਬਾ, ਦੁਬਾਰੋਂ।
ਯਾਰ, ਮੈਨੂੰ ਆਉਂਦਾ ਸਾਰਾ। ਆਸ਼ੀਸ਼ ਮਾਗੇ।
ਹੈ ਨਹੀਂ।
ਗਾਏ ਤਬ ਜੈ ਗਾਥਾ।
ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ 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 ਹੇ, ਜੈ ਹਿੰਦ।
ਚੰਗਾ ਭਲਾ ਸਮੋਸਿਆਂ ਨੂੰ ਮਨਾਇਆ ਸੀ ਵੀ ਕਹਿੰਦਾ ਮੈਂ ਸਮੋਸੇ ਲੈਣਾ ਨਾ ਵੀ ਕੋਕ ਤੁਸੀਂ ਲੈ ਲਿਓ।
ਮਸਾਂ ਸਾਲ ਚ ਇੱਕ ਦਿਨ ਮੰਨਦਾ ਇਹ।
ਇਹ ਭੈਣ ਦੀ ਮਸਾਂ ਰਾਜੇ ਦੀ ਕੁੜੀ ਸੂਈ ਦੀ।
ਹੋਰ ਉਹ ਵੀ ਕੈਂਸਲ ਕਰਾ ਦੇ ਲਾਡੀ ਨੇ।
ਕੁੜੀ ਵੀ ਆਪ।
ਓਏ ਕੀ ਆ ਓਏ?
ਲਾਡੀ ਉਹਦਾ ਮਸਾਂ ਖਾਂਦਾ ਨਹੀਂ ਤਲਿਆ ਹੋਇਆ।
ਉਹ ਕੀ ਗੱਲ ਆ ਯਾਰ ਲਾਡੀ, ਇੱਕ ਦਿਨ ਖਾ ਲੈਂਦਾ, ਕਿੱਡੀ ਗੱਲ ਆ, ਜੀ ਟੇਢੇ ਕਰ ਲੈਂਦਾ ਅੱਜ। ਚੱਲ ਕੋਈ ਗੱਲ ਨਹੀਂ, ਉੱਤਰ ਜਾਣ ਤਾਂ।
ਫਰਕ ਪੈਂਦਾ ਫਿਰ, ਦੇਖ ਮਾੜਾ ਜਿਹਾ ਵਿੱਚ ਭੈਣ ਚੋਦ।
ਉੱਪਰ ਖੜ ਜਾ, ਐ ਨਹੀਂ।
ਲੈ ਵੀ ਰੋਕ ਦੋ ਗੱਡੀ ਓਏ, ਉਤਰੋ ਮੁੰਡਿਓ। ਲੈ ਵੀ ਨਹਿਰ 'ਚ ਪਾੜ ਬੜਾ ਡਬਲ ਦੀ, ਤਾਂ ਕਰਕੇ ਪਾਣੀ ਬੰਦ ਹੋਇਆ ਨਹੀਂ, ਟਾਈਮ ਨਾਲੇ ਘਰੇ ਆ ਗਏ। ਬਲੌਗ ਦੀ ਕਰਦੇ ਆ ਹੁਣ ਸਮਾਪਤੀ।
ਆ ਕਦੋਂ ਬੰਨਰ ਗਿਆ?
ਕਿਹੜਾ?
ਆ ਬੰਨਾ।
ਉਹ ਢੂਹੀ ਦੁਖਦੀ ਆ ਭਾਈ, ਤਾਂ ਬੰਨਿਆ ਹੋਇਆ। ਪੈਰ ਝਾੜ ਕੇ ਚੜ੍ਹੀਂ ਮੁਟਿਆਰੇ, ਗੱਡੀ ਅਸ਼ਕੀ ਨਹੀਂ ਹਟਦੀ। ਆ ਗਏ ਘਰੇ ਟਾਈਮ ਨਾਲ। ਕਿਹੜਾ?